ਮੇਰਾ ਨਾਮ ਸਰਦਾਰ ਕੁਲਦੀਪ ਸਿੰਘ, ਮੈਂ ਹੈੱਡਮਾਸਟਰ ਸਰਕਾਰੀ ਸਕੂਲ ਮਹਿਲ ਖੁਰਦ ਵਿਖੇ ਪੜ੍ਹਾ ਰਿਹਾ ਜੀ।
ਕੀ ਕਹਿਣਾ ਚਾਹੋਗੇ, ਜਿਵੇਂ ਅੱਜ ਜ਼ਿਲ੍ਹੇ ਦੇ ਵਿੱਚ ਚਾਰ ਬੰਦਿਆਂ ਨੂੰ ਜਿਹੜਾ ਸਟੇਟ ਅਵਾਰਡ ਦਿੱਤਾ ਗਿਆ ਹੈ?
ਸਰ, ਇਹਦੇ ਪਿੱਛੇ ਇੱਕ ਬਹੁਤ ਵੱਡੀ ਘਾਲਣਾ ਹੈਗੀ, ਕਿਉਂਕਿ ਸਾਨੂੰ ਜੋ ਵੱਖ-ਵੱਖ ਪੈਰਾਮੀਟਰ ਦਿੱਤੇ ਗਏ ਨੇ, ਜਿਵੇਂ ਮੇਰੇ ਸਕੂਲ ਦੀ ਜਿਹੜੀ ਇਨਰੋਲਮੈਂਟ ਆ, ਇਸ ਸਾਲ ਜ਼ਿਲ੍ਹੇ ਦੇ ਵਿੱਚ ਦੂਜੇ ਨੰਬਰ 'ਤੇ ਸੋਲਾਂ ਪਰਸੈਂਟ ਵਾਧਾ ਹੋਇਆ, ਜਿਹਦੇ ਵਿੱਚ ਘੱਟੋ ਘੱਟ ਬਾਰਾਂ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚੋਂ ਲੱਗ ਕੇ ਹਟ ਕੇ ਲੱਗੇ ਨੇ ਮੇਰੇ ਕੋਲੇ। ਅਤੇ ਇੱਕ ਤਾਂ ਇਹ ਪੈਰਾਮੀਟਰ ਸੀ। ਦੂਸਰਾ, ਕੋਵਿਡ ਜਦੋਂ ਆਪਣਾ ਚੱਲ ਰਿਹਾ ਸੀ, ਕੋਵਿਡ ਉੱਨੀ ਦੌਰਾਨ ਮੈਨੂੰ ਕਾਰਜਕਾਰੀ ਮੈਜਿਸਟ੍ਰੇਟ ਦੀ ਡਿਊਟੀ ਦਿੱਤੀ ਗਈ ਸੀ ਆਪਦੇ ਹਲਕੇ ਦੇ ਵਿੱਚ। ਜਦੋਂ ਲੋਕ ਘਰਾਂ ਦੇ ਵਿੱਚ ਬੈਠੇ ਸੀ ਤਾਂ ਅਸੀਂ ਜਿਹੜੇ ਉਹ ਪੇਸ਼ੈਂਟ ਸੀ ਉਹਨਾਂ ਦਾ ਅਸੀਂ ਉਹਨਾਂ ਦਾ ਧਿਆਨ ਰੱਖ ਰਹੇ ਸੀ ਅਤੇ ਉਹ ਲੋਕਾਂ ਦੀ ਅਸੀਂ ਜੋ ਫੀਲਡ ਦੇ ਵਿੱਚ ਜਾ ਕੇ ਉਹਨਾਂ ਨੂੰ ਦੇਖ ਰਹੇ ਸੀ ਕਿ ਉਹਨਾਂ ਨੂੰ ਕੋਈ ਪ੍ਰੋਬਲਮ ਤਾਂ ਨਹੀਂ। ਅਤੇ ਤੀਸਰਾ ਸੀਗਾ ਕਿ ਜਿਹੜਾ ਸਾ ਮੈਂ ਪਿਛਲੇ ਸਾਲ ਆਈ I am ਦਾ ਅਹਿਮਦਾਬਾਦ ਤੋਂ ਟ੍ਰੇਨਿੰਗ ਲੈ ਕੇ ਆਇਆ ਸੀਗਾ ਅਤੇ ਉਹ ਵੀ ਮੇਰੇ ਲਈ ਬਹੁਤ ਜ਼ਿਆਦਾ ਫਰੂਟਫੁਲ ਰਹੀ, ਕਿਉਂਕਿ ਉੱਥੇ ਜਦੋਂ ਅਸੀਂ ਸਿੱਖਿਆ ਕਿ ਬੱਚਿਆਂ ਨੂੰ ਅਸੀਂ ਕਿਵੇਂ ਜੋੜਨਾ। ਅਤੇ ਮੈਂ ਹੁਣ ਇਹ ਕਹਿਣਾ ਕਿ ਜਿਹੜਾ ਇਹ ਅੱਜ ਦਾ ਸਾਨੂੰ ਸਨਮਾਨ ਮਿਲਿਆ, ਉਹਦੇ ਲਈ ਸਾਡੇ ਮਾਣਯੋਗ ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ ਸਿੱਖਿਆ, ਉਪ ਜ਼ਿਲ੍ਹਾ ਸਿੱਖਿਆ ਅਫਸਰ ਜੋ ਕਿ ਨੈਸ਼ਨਲ ਅਵਾਰਡੀ ਨੇ, ਉਹਨਾਂ ਦੀ ਗਾਈਡੈਂਸ ਦੇ ਵਿੱਚ ਅਤੇ ਨਾਲ ਹੀ ਸਾਡੇ ਐਲੀਮੈਂਟਰੀ ਤੋਂ ਡੀ ਓ ਮੈਡਮ ਨੇ, ਉਹਨਾਂ ਵੱਲ ਉਹਨਾਂ ਨੇ ਸਾਨੂੰ ਹੱਲਾਸ਼ੇਰੀ ਦਿੱਤੀ ਆ। ਅਤੇ ਮੈਂ ਵਿਸ਼ਵਾਸ ਦਵਾਉਣਾ ਕਿ ਹੁਣ ਸਾਡੀ, ਪਹਿਲਾਂ ਮੈਂ ਇੱਕ ਹੈੱਡਮਾਸਟਰ ਇੱਕ ਸਕੂਲ ਦਾ ਸੀਗਾ ਅਤੇ ਹੁਣ ਜਦੋਂ ਮੂਹਰੇ ਸਟੇਟ ਅਵਾਰਡ ਅਧਿਆਪਕ ਬਣ ਗਿਆ ਮੈਂ, ਤਾਂ ਮੇਰੀ ਮੈਨੂੰ ਲੱਗਦਾ ਜ਼ਿੰਮੇਵਾਰੀ ਵੱਧ ਗਈ ਆ। ਅਤੇ ਮੈਨੂੰ ਹੁਣ ਜਿੱਥੇ ਮੈਂ ਅੱਗੇ ਆਪਦੇ ਸਕੂਲ ਦਾ ਕੰਮ ਕਰਦੇ, ਹੁਣ ਮੈਨੂੰ ਆਪਦੇ ਬਲਾਕ ਦਾ, ਆਪਦੇ ਜ਼ਿਲ੍ਹੇ ਦਾ ਸਾਰਾ ਧਿਆਨ ਰੱਖਣਾ ਪੈਣਾ ਕਿ ਕਿੱਥੇ ਮੇਰੀ ਲੋੜ ਆ ਤਾਂ ਮੈਂ ਉੱਥੇ ਜਾ ਕੇ ਆਪਣੀਆਂ ਸੇਵਾਵਾਂ ਦੇ ਸਕਾਂ।
ਬੜੀ ਖੁਸ਼ੀ ਤੇ ਮਾਣ ਮਹਿਸੂਸ ਹੋ ਰਿਹਾ ਹੈਗਾ ਵੀ ਸਾਡੇ ਜ਼ਿਲ੍ਹਾ ਸਿੱਖਿਆ ਅਫਸਰ ਸੁਨੀਤਿੰਦਰ ਸਿੰਘ ਤੇ ਡਿਪਟੀ ਡੀ ਓ ਰਜਿੰਦਰਪਾਲ ਸਿੰਘ, ਉਹਨਾਂ ਦੀ ਪ੍ਰੇਰਨਾ ਤੇ ਅਗਵਾਈ ਸਦਕਾ ਮੈਡਮ ਇੰਦੂ ਸਿਮਕ ਜੀ ਦੀ ਵਿਸ਼ਵਾਸ ਦ੍ਰਿੜ ਉਹਦੇ ਅਸੀਂ ਉਹਨਾਂ ਹੇਠ ਕੰਮ ਕਰ ਰਹੇ ਹਾਂਗੇ ਅਤੇ ਸਮੇਂ-ਸਮੇਂ 'ਤੇ ਉਹ ਸਾਨੂੰ ਗਾਈਡ ਕਰਦੇ ਰਹਿੰਦੇ ਨੇ, ਜਿਹਦੇ ਕਰਕੇ ਅਸੀਂ ਮੈਂ ਪਿਛਲੇ ਪੰਦਰਾਂ ਸਾਲਾਂ ਤੋਂ ਆਪਣੇ ਸਕੂਲ ਦੇ ਵਿੱਚ ਪੜ੍ਹਾ ਰਿਹਾ ਗਾ ਅਤੇ ਮੇਰਾ ਹਰ ਸਾਲ ਸੌ ਪਰਸੈਂਟ ਨਤੀਜਾ ਆਉਂਦਾ ਗਾ ਅਤੇ ਕੋਈ ਵੀ ਸਕੂਲ ਦੇ ਵਿੱਚ ਬੱਚਾ ਡਰਾਪ ਆਊਟ ਨਹੀਂ। ਮੈਂ ਸਿਰਫ ਬੱਚਿਆਂ ਨੂੰ ਆਪਣੇ ਸਕੂਲ ਤੱਕ ਹੀ ਨਹੀਂ ਜੁੜਿਆ ਹੋਇਆ, ਉਹਨਾਂ ਦੇ ਸਕੂਲ ਤੋਂ ਬਾਅਦ ਵੀ ਉਹਨਾਂ ਦੀ ਅੱਗੇ ਅਗਵਾਈ ਵੀ ਕਰਨ ਲਈ, ਜਾਣੀ ਹੁਣ ਪਿੱਛੇ ਜੇ ਬਹੁਤ ਬੱਚੇ ਆ ਜਿਹੜੇ ਇਹ ਸਰਕਾਰੀ ਅਹੁਦਿਆਂ 'ਤੇ, ਵੱਡੇ ਵੱਡੇ ਅਹੁਦਿਆਂ 'ਤੇ, ਜਿਵੇਂ ਕਿ ਪਿੱਛੇ ਜੇ ਪੰਜਾਬ ਸਰਕਾਰ ਨੇ ਇੰਸਪੈਕਟਰ ਦੀ ਭਰਤੀ ਕੀਤੀ ਸੀ, ਮੇਰਾ ਇੱਕ ਬੱਚਾ ਲੁਧਿਆਣਾ ਇਸ ਟਾਈਮ ਇੰਸਪੈਕਟਰ ਲੱਗਿਆ ਹੋਇਆ ਹੈਗਾ ਅਤੇ ਹੁਣੀ ਧਨੌਲੇ ਜੇ ਈ ਦੀ ਪੋਸਟ 'ਤੇ ਇੱਕ ਬੱਚਾ ਹੈਗਾ, ਅਬੋਹਰ ਇੱਕ ਲੜਕੀ ਗਈ ਹੈ। ਵੀ ਉਹਨਾਂ ਦੇ ਸਮੇਂ-ਸਮੇਂ 'ਤੇ ਜੁੜੇ ਰਹਿਣੇ ਆ ਬੱਚਿਆਂ ਨਾਲ ਅਤੇ ਵੱਧ ਤੋਂ ਵੱਧ ਕੰਮ ਕਰਨ ਦੀ ਕੋਸ਼ਿਸ਼ ਕਰਦੇ ਆਂਗੇ। ਅਤੇ ਜਿਵੇਂ ਕਿ ਖੇਡਾਂ ਦੇ ਵਿੱਚ ਪੰਜਾਬ ਦੇ ਵਿੱਚ ਮੇਰੇ ਬੱਚੇ ਗਏ ਅਤੇ ਆਦਰ ਉਹਨਾਂ ਨੂੰ ਜਾਣੀ ਪੜ੍ਹਾਈ ਤੋਂ ਹਟ ਕੇ ਵੀ ਉਹਨਾਂ ਨਾਲ ਜਾਣੀ ਸਾਹਿਤ ਨਾਲ, ਮੈਂ ਇੱਕ ਖੁਦ ਸਾਹਿਤਕਾਰ ਹਾਂ ਗਾ, ਮੇਰੇ ਪਿੱਛੇ ਜੇ ਕਹਾਣੀ ਸੰਗ੍ਰਹਿ ਹੈ, ਬੱਚਿਆਂ ਨੂੰ ਉਹਨਾਂ ਨਾਲ ਜੋੜ ਕੇ ਰੱਖੀਦਾ, ਸਮਾਜ ਨਾਲ ਵੱਧ ਤੋਂ ਵੱਧ ਸੇਧ ਦੇਣ ਦੀ ਕੋਸ਼ਿਸ਼ ਕਰੀਦੀ ਹੈ, ਤਾਂ ਕਿ ਇਹ ਪੈਰਾਮੀਟਰ ਦੇ ਦੌਰਾਨ ਸਾਨੂੰ ਜਿਹੜੀ ਇਹ ਚਾਰਾਂ ਦੀ ਚੋਣ ਹੋਈ ਹੈਗੀ ਅਤੇ ਅੱਜ ਬਹੁਤ ਮਾਣ ਮਹਿਸੂਸ ਹੋਇਆ।
ਤੁਹਾਡੇ ਇਹਨਾਂ ਸਾਰੇ ਕੰਮਾਂ ਲਈ ਪੰਜਾਬ ਸਰਕਾਰ ਨੇ ਤੁਹਾਨੂੰ ਸਨਮਾਨਿਤ ਕੀਤਾ ਹੈ, ਕਿਸ ਤਰੀਕੇ ਨਾਲ ਦੇਖਦੇ ਹੋ?
ਇਹ ਦੇਖੋ, ਪੈਰਾਮੀ ਇਹਨਾਂ ਤੋਂ ਹਟ ਕੇ ਵੀ ਬਹੁਤ ਪੈਰਾਮੀਟਰ ਹੁੰਦੇ ਆ, ਤਾਂ ਮੈਂ ਕੁਝ ਕੁ ਗੱਲਾਂ ਤੁਹਾਨੂੰ ਦੱਸੀਆਂ ਨੇ, ਇਹਨਾਂ ਤੋਂ ਬਹੁਤ ਬਰੀਕੀ ਦੇ ਵਿੱਚ ਹੋਰ ਵੀ ਬਹੁਤ ਕੁਝ ਹੁੰਦਾ। ਇਹ ਤਾਂ ਜੋ ਅਸੀਂ ਰੂਟੀਨ ਵਰਕ ਦੇ ਵਿੱਚ ਕਰ ਰਹੇ ਹਾਂ, ਜਿਵੇਂ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਦਾ ਇੱਕ ਚੱਲ ਰਿਹਾ ਪ੍ਰੋਜੈਕਟ, ਉਹਦੇ ਵਿੱਚ ਮੈਂ ਸਿਰਫ ਆਪਣੇ ਸਕੂਲ ਤੱਕ ਹੀ ਸੀਮਿਤ ਨਹੀਂ ਹੈਗਾ, ਪੂਰੇ ਜ਼ਿਲ੍ਹੇ ਦੇ ਵਿੱਚ ਉਹਦੇ ਲਈ ਕੰਮ ਵੀ ਕੀਤਾ ਜਾਂਦਾ, ਤਾਂ ਬੱਚਿਆਂ ਨੂੰ ਮੋਟੀਵੇਟ ਕੀਤਾ ਜਾਂਦਾ ਤਾਂ ਕਿ ਇਹਨਾਂ ਤੋਂ ਦੂਰ ਹਟਣ। ਇਸ ਤਰ੍ਹਾਂ ਦੀਆਂ ਕਈ ਗਤੀਵਿਧੀਆਂ ਹੁੰਦੀਆਂ ਜਿਹੜੀਆਂ ਹਟ ਕੇ ਵੀ ਕੀਤੀਆਂ ਜਾਂਦੀਆਂ, ਜਿਹਦੇ ਕਰਕੇ ਸਰਕਾਰ ਚੋਣ ਕਰਦੀ ਹੈ ਵੱਧ ਤੋਂ ਵੱਧ ਕੰਮ ਕਿਹਨੇ ਕੀਤਾ ਅਤੇ ਚੰਗਾ ਕੰਮ ਕਿਹਨੇ ਕੀਤਾ।
ਮੇਰਾ ਨਾਮ doctor Barjinderpal Singh, Deputy District Education Officer, Secondary Education, Barnala.
Sir, ਕੀ ਕਹਿਣਾ ਚਾਹੋਗੇ, ਅੱਜ ਇੱਕ ਮਾਣ ਵਾਲੀ ਗੱਲ ਹੈ ਜਿਹੜੀ ਜ਼ਿਲ੍ਹਾ barnala ਨੂੰ ਮਿਲੀ?
ਸਰ, ਸਭ ਤੋਂ ਪਹਿਲੀ ਗੱਲ ਇਹ ਹੈ ਕਿ ਮੈਨੂੰ ਖੁਦ ਸਿੱਖਿਆ ਵਿਭਾਗ ਦੇ ਵਿੱਚ ਦੋ ਹਜ਼ਾਰ ਸੱਤ ਦੇ ਵਿੱਚ ਪੰਦਰਾਂ ਅਗਸਤ ਨੂੰ ਚੀਫ ਸੈਕਟਰੀ ਵੱਲੋਂ ਵਿਗਿਆਨ ਤੇ ਤਕਨਾਲੋਜੀ ਦੇ ਖੇਤਰ ਦੇ ਵਿੱਚ ਕਾਰਜ ਕਰਨ ਕਰਕੇ ਸਰਟੀਫਿਕੇਟ ਮਿਲਿਆ। ਉਸ ਤੋਂ ਬਾਅਦ ਦੋ ਹਜ਼ਾਰ ਗਿਆਰਾਂ 'ਚ ਮੈਨੂੰ ਰਾਜ ਪੁਰਸਕਾਰ ਮਿਲਿਆ। ਉਸ ਤੋਂ ਬਾਅਦ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਨੂੰ ਨੈਸ਼ਨਲ ਅਵਾਰਡ ਮਿਲਿਆ। ਸੋ ਇਸ ਕਰਕੇ ਮੇਰੀ ਹਰ ਸਾਲ ਕੋਸ਼ਿਸ਼ ਹੁੰਦੀ ਆ ਕਿ ਮੈਂ ਵੱਧ ਤੋਂ ਵੱਧ ਅਧਿਆਪਕਾਂ ਨੂੰ ਮੋਟੀਵੇਟ ਕਰਕੇ ਉਹਨਾਂ ਦਾ ਅਪਲਾਈ ਕਰਵਾਵਾਂ। ਸੋ ਮੇਰੀ ਇਸ ਜੱਦੋ-ਜਹਿਦ ਦੇ ਨਾਲ ਪਿਛਲੇ ਸਾਲਾਂ ਦੇ ਵਿੱਚ ਡਿਸਟ੍ਰਿਕਟ barnala ਦੇ ਵਿੱਚ ਜਿਹੜੇ ਅਪਲਾਈ ਕਰਨ ਵਾਲੇ ਅਧਿਆਪਕ ਨੇ, ਉਹਨਾਂ ਦੀ ਗਿਣਤੀ ਆ ਜਿਹੜੀ ਵਧੀਆ, ਮੈਨੂੰ ਬਹੁਤ ਵੱਡਾ ਮਾਣ ਆ। ਸੋ ਮੈਂ ਪ੍ਰੇਰਨਾ ਦੇ ਕੇ ਵੱਧ ਤੋਂ ਵੱਧ ਅਧਿਆਪਕਾਂ ਨੂੰ ਇਸ ਅਵਾਰਡ ਦੇ ਲਈ ਅਪਲਾਈ ਕਰਨ ਦੇ ਲਈ ਉਤਸ਼ਾਹਿਤ ਕਰਦਾ। ਬਹੁਤ ਸਾਰੇ ਅਧਿਆਪਕਾਂ ਨੂੰ ਮੈਂ ਅਵਾਰਡ ਅਪਲਾਈ ਕਰਾਉਣ ਦੇ ਵਿੱਚ ਕਾਮਯਾਬ ਹੋ ਜਾਣਾ। ਸੋ ਵਿਭਾਗ ਦਾ ਜੋ ਕ੍ਰਾਈਟੀਰੀਆ ਹੁੰਦਾ, ਮਾਨਯੋਗ ਸੈਕਟਰੀ ਮੈਡਮ ਵੱਲੋਂ ਖੁਦ ਵੀਸੀ ਰਾਹੀਂ ਜਿਹੜੇ ਅਧਿਆਪਕ ਨੇ ਉਹਨਾਂ ਸਾਰਿਆਂ ਦਾ ਮੁਲਾਂਕਣ ਕੀਤਾ ਜਾਂਦਾ। ਸੋ ਉਹਦੇ ਲਈ ਵੱਖਰੋ ਵੱਖਰੇ ਪੈਰਾਮੀਟਰ ਹੁੰਦੇ ਨੇ ਕਿ ਅਧਿਆਪਕ ਆ ਜਿਹੜਾ ਉਹਦੇ ਨਤੀਜੇ ਕਿਹੋ ਜਿਹੇ ਨੇ, ਅਧਿਆਪਕ ਨੇ ਐਨਰੋਲਮੈਂਟ ਦੇ ਵਿੱਚ ਵਿਦਿਆਰਥੀਆਂ ਦੀ ਗਿਣਤੀ ਬਣਾਉਣ ਦੇ ਵਿੱਚ ਕਿੰਨਾ ਕੰਮ ਕੀਤਾ, ਜਾਂ ਅਧਿਆਪਕ ਨੇ ਸਕੂਲ ਬਿਲਡਿੰਗ ਦੇ ਵਿੱਚ ਕਿੰਨਾ ਕੰਮ ਕੀਤਾ, ਅਧਿਆਪਕ ਨੇ ਕਿਸ ਤਰ੍ਹਾਂ ਲੋਕਾਂ ਨੂੰ ਨਾਲ ਜੋੜ ਕੇ ਸਕੂਲ ਦੀ ਪ੍ਰਗਤੀ ਕੀਤੀ, ਜਾਂ ਇਸ ਤੋਂ ਹਟ ਕੇ ਜਿਹੜੀਆਂ ਕੋਈ ਕੋ ਕਰਿਕੂਲਰ ਐਕਟੀਵਿਟੀ ਨੇ, ਸਰਬਪੱਖੀ ਕਿਰਿਆਵਾਂ ਨੇ, ਉਹਦੇ ਵਿੱਚ ਅਧਿਆਪਕ ਸਾਹਿਬਾਨ ਨੇ ਜਿਹੜੇ ਉਹ ਬੱਚਿਆਂ ਨੂੰ ਕਿਸ ਪੱਧਰ ਤੱਕ ਲੈ ਕੇ ਗਏ ਨੇ, ਸਟੇਟ ਲੈਵਲ ਤੱਕ ਲੈ ਕੇ ਗਏ ਨੇ। ਸੋ ਸਮੁੱਚੇ ਮੁਲਾਂਕਣ ਦੇ ਕ੍ਰਾਈਟੇਰੀਏ ਦੇ ਵਿੱਚੋਂ ਸਟੇਟ ਦੇ ਵਿੱਚ ਜਿਹੜੇ ਵਿਨਰ ਆਉਂਦੇ ਨੇ ਉਹ ਅਧਿਆਪਕ ਨੇ। ਸੋ ਜਿਹੜੇ ਸਾਡੇ ਆਲੇ ਦੁਆਲੇ ਚਾਰ ਅਧਿਆਪਕ ਖੜ੍ਹੇ ਨੇ, ਇਹਨਾਂ ਦੀਆਂ ਆਪਣੇ ਸਕੂਲਾਂ ਦੇ ਵਿੱਚ ਵਿਲੱਖਣ ਪ੍ਰਾਪਤੀਆਂ ਨੇ। ਇਹਨਾਂ ਦੇ ਸਕੂਲ ਨੇ ਜਿਹੜੇ ਉਹ ਆਪਣੇ ਆਪ ਬੋਲਦੇ ਨੇ ਕਿ ਬਤੌਰ ਮੁਖੀ ਹੋਣ ਦੇ ਨਾਤੇ ਇਹਨਾਂ ਨੇ ਉੱਥੇ ਕਿੰਨਾ ਕਾਰਜ ਕੀਤਾ। ਲੋਕ ਨੇ ਜਿਹੜੇ ਉਹ ਮਾਨਤਾ ਦਿੰਦੇ ਨੇ, ਇਹਨਾਂ ਦਾ ਸਤਿਕਾਰ ਕਰਦੇ ਨੇ। ਵਿਭਾਗੀ ਤੌਰ 'ਤੇ ਵੀ ਇਹਨਾਂ ਨੂੰ ਮਾਨਕ ਮਾਨਤਾ ਮਿਲੀ ਹੈ ਕਿ ਇਹਨਾਂ ਨੂੰ ਰਾਜ ਪੁਰਸਕਾਰ ਪ੍ਰਾਪਤ ਹੋਇਆ। ਸਟੇਟ ਦੇ ਲੈਵਲ 'ਤੇ ਮੈਰਿਟ ਲਿਸਟ ਬਣਦੀ ਹੈ, ਉਹਦੇ ਵਿੱਚੋਂ ਜਿਹੜੇ ਅਧਿਆਪਕ ਨੇ ਉਹਨਾਂ ਦੀ ਚੋਣ ਕੀਤੀ ਜਾਂਦੀ ਹੈ ਵਿਭਾਗ ਵੱਲੋਂ। ਸੋ ਸਾਨੂੰ ਪੂਰਾ ਮਾਣ ਆ, ਮੇਰੇ ਆਫੀਸਰ ਨੂੰ ਪੂਰਾ ਮਾਣ ਆ ਕਿ ਸਾਡੇ ਜ਼ਿਲ੍ਹੇ ਦੇ ਝੋਲੀ ਦੇ ਵਿੱਚ ਚਾਰ ਜਿਹੜੇ ਅਧਿਆਪਕਾਂ ਨੂੰ ਰਾਜ ਪੁਰਸਕਾਰ ਪਏ ਨੇ ਤੇ ਇਹਨਾਂ ਦੀ ਜਿਹੜੀ ਜ਼ਿੰਮੇਵਾਰੀ ਆ ਇਸ ਤੋਂ ਵੀ ਵੱਧ ਜਾਂਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਨੂੰ ਨਾਲ ਲੈ ਕੇ, ਮਾਪਿਆਂ ਨੂੰ ਨਾਲ ਲੈ ਕੇ ਸਾਡੇ ਸਿੱਖਿਆ ਵਿਭਾਗ ਦੇ ਵਿੱਚ ਹੋਰ ਸਾਡੇ ਸਿੱਖਿਆ ਵਿਭਾਗ ਦਾ ਕੱਦ ਉੱਚਾ ਕਰਨ ਤੇ ਬੱਚਿਆਂ ਨੂੰ ਬੁਲੰਦੀਆਂ 'ਚ ਲੈ ਕੇ ਜਾਣ। ਤੇ ਪਹਿਲਾਂ ਵੀ ਦਿਨ ਰਾਤ ਇਹ ਕਾਰਜ ਕਰਦੇ ਨੇ, ਇਸ ਤੋਂ ਬਾਅਦ ਵੀ ਇਹ ਲਗਾਤਾਰ ਕਾਰਜ ਆ ਜਿਹੜਾ ਕਰਕੇ ਆਪਣੇ ਸਕੂਲਾਂ ਦੀ ਜਿਹੜੀ ਵਿਲੱਖਣ ਜੋ ਇਹ ਦਿੱਖ ਆ, ਉਹਨੂੰ ਹੋਰ ਉੱਚਾ ਕਰਨ।
ਅ, ਸੁਨੀਤਿੰਦਰ ਸਿੰਘ, ਅ, ਜ਼ਿਲ੍ਹਾ ਸਿੱਖਿਆ ਅਫਸਰ ਸੈਕੰਡਰੀ barnala.
ਸਰ, ਕੀ ਕਹਿਣਾ ਚਾਹੋਗੇ, ਅੱਜ ਜ਼ਿਲ੍ਹਾ barnala ਨੂੰ ਇੱਕ ਮਾਣ ਪ੍ਰਾਪਤ ਹੋਇਆ, ਚਾਰ ਅਧਿਆਪਕਾਂ ਨੂੰ ਸਟੇਟ ਅਵਾਰਡ ਨਾਲ ਨਵਾਜਿਆ ਗਿਆ?
ਅ, ਜਿਸ ਤਰ੍ਹਾਂ ਕਿ ਸਾਡੇ ਮੁੱਖ ਮੰਤਰੀ ਸ੍ਰੀ ਭਗਵੰਤ ਸਿੰਘ ਜੀ ਮਾਨ, ਸਿੱਖਿਆ ਮੰਤਰੀ ਰਣਜੋਤ ਸਿੰਘ ਜੀ ਬੈਂਸ, ਜਿਨ੍ਹਾਂ ਦਾ ਮੁੱਖ ਉਦੇਸ਼ ਸਿੱਖਿਆ ਤੇ ਹੈਲਥ ਨੂੰ ਉੱਪਰ ਲਿਜਾਣਾ ਹੈ, ਉਸ ਤਹਿਤ ਪੰਜ ਅਕਤੂਬਰ ਨੂੰ ਅਧਿਆਪਕ ਦਿਵਸ ਦੇ ਤੌਰ 'ਤੇ ਸਾਡੇ ਟੋਟਲ ਪੰਜਾਬ ਦੇ ਇਕਹੱਤਰ ਅਧਿਆਪਕਾਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਵਿੱਚ ਸਾਡੇ barnala ਜ਼ਿਲ੍ਹੇ ਦੇ ਚਾਰ ਅਧਿਆਪਕਾਂ ਨੂੰ ਸਨਮਾਨ ਮਿਲਿਆ। ਅਸੀਂ ਬੜਾ ਮਾਣ ਮਹਿਸੂਸ ਕਰਦੇ ਹਾਂ ਤੇ ਮੈਂ ਇਹਨਾਂ ਅਧਿਆਪਕਾਂ ਨੂੰ ਵਧਾਈ ਦਿੰਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਔ- ਹੋਰ ਤਰੱਕੀ ਕਰਕੇ ਬੱਚਿਆਂ ਨੂੰ ਤੇ ਸਮਾਜ ਨੂੰ ਵਧੀਆ ਬਣਾਉਣ।
ਸਰ, ਜੇਕਰ ਗੱਲ ਕਰੀਏ ਤਾਂ ਕਿਸ ਤਰੀਕੇ ਦੀ ਕਾਰਜਸ਼ੈਲੀ ਸੀ, ਕਿਸ ਤਰੀਕੇ ਦਾ ਸੁਭਾਅ ਹੈ ਟੀਚਰਾਂ ਦਾ ਜਿਨ੍ਹਾਂ ਨੂੰ ਅੱਜ ਸਨਮਾਨਿਤ ਕੀਤਾ ਗਿਆ? ਲੱਗਦਾ ਵੀ ਇਹ ਉਸ ਡਿਜ਼ਰਵ ਕਰਦੇ ਸੀਗੇ?
ਹਾਂ, ਬਿਲਕੁਲ ਇਸ ਤਰ੍ਹਾਂ ਹੁੰਦਾ ਵੀ ਇੱਕ ਇੱਕ ਤਾਂ ਆਪਾਂ ਬੱਚਿਆਂ ਨੂੰ ਪੜ੍ਹਾਉਣ ਤੱਕ ਹੀ ਸੀਮਤ ਰਹਿੰਦੇ ਹਾਂ। ਇਹਨਾਂ ਦੀਆਂ ਹੋਰ ਵੱਖ ਵਿਭਾਗਾਂ ਦੇ ਵਿੱਚ ਹੋਰ ਜਿਹੜੀਆਂ ਐਡਮਿਨਿਸਟ੍ਰੇਸ਼ਨ ਐਕਟੀਵਿਟੀਆਂ ਉਹ ਬਹੁਤ ਸੀਗੀਆਂ, ਜਿਹੜੀਆਂ ਵਿਭਾਗ ਵੱਲੋਂ ਪੂਰੇ ਤਰ੍ਹਾਂ ਨਾਲ ਅਸਰ ਕਰਕੇ ਹੀ ਇਹਨਾਂ ਨੂੰ ਜਿਹੜਾ ਉਹ ਮਾਨ ਸਨਮਾਨ ਜਿਹੜਾ ਮਿਲਿਆ।
ਪੰਜਾਬ ਸਰਕਾਰ ਲਗਾਤਾਰ ਇਹਨਾਂ ਟੀਚਰਾਂ ਨੂੰ ਸਨਮਾਨਿਤ ਕਰ ਰਹੀ ਹੈ, ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਟੀਚਰ ਨੇ ਜਿਹੜੇ ਇਸ ਚੀਜ਼ ਦੇ ਉੱਪਰ?
ਹਾਂ, ਇਹ ਇੱਕ ਮੋਟੀਵੇਸ਼ਨ ਆ ਅਧਿਆਪਕਾਂ ਲਈ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜ਼ਿਲ੍ਹਾ ਪੱਧਰ 'ਤੇ ਵੀ ਅਤੇ ਸਟੇਟ ਪੱਧਰ 'ਤੇ ਵੀ ਅਧਿਆਪਕਾਂ ਦਾ ਜਿਹੜਾ ਸਨਮਾਨ ਉਹ ਬਣਨਾ ਬੜਾ ਜ਼ਰੂਰੀ ਹੈ।
ਪੰਜਾਬ ਸਰਕਾਰ ਵੱਡੇ ਉਪਰਾਲੇ ਕਰ ਰਹੀ ਹੈ ਖੇਡਾਂ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਵੀ ਲੱਗਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਨਵਾਂ ਵੀ ਜਿਹੜਾ ਦੇਖਣ ਨੂੰ ਮਿਲੇਗਾ?
ਹਾਂ, ਆਉਣ ਵਾਲੇ ਸਮੇਂ 'ਤੇ ਬਹੁਤ ਵਧੀਆ, ਕਿਉਂਕਿ ਦੇਖੋ ਹਰ ਸਕੂਲ ਦਾ ਇਨਫਰਾਸਟਰਕਚਰ ਬਦਲ ਗਿਆ, ਨਵੀਆਂ ਨਵੀਆਂ ਇਮਾਰਤਾਂ ਬਣ ਗਈਆਂ, ਹਰ ਸਕੂਲ ਦੀ ਬਾਊਂਡਰੀ ਵਾਲ ਹੋ ਗਈ, ਹਰ ਸਕੂਲ ਨੂੰ ਜੋ ਲੋੜੀਆਂ ਸਹੂਲਤ ਪ੍ਰਾਈਵੇਟ ਸਕੂਲਾਂ ਕੋਲ ਸਹੂਲਤਾਂ ਸੀਗੀਆਂ, ਉਹ ਅੱਜ ਹਰ ਗੌਰਮੈਂਟ ਸਕੂਲ ਦੇ ਕੋਲ ਸਹੂਲਤਾਂ ਹਨ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਿੱਖਿਆ ਵਿਭਾਗ ਹੋਰ ਤਰੱਕੀ ਕਰ ਤਰੱਕੀ ਕਰ ਰਿਹਾ ਅਤੇ ਕਰੇਗਾ ਵੀ।
ਪੰਜਾਬ ਸਰਕਾਰ ਸਿੱਖਿਆ ਲਈ ਵੱਡੇ ਵੱਡੇ ਉਪਰਾਲੇ ਕਰ ਰਹੀ ਹੈ, ਕੀ ਕਹਿਣਾ ਚਾਹੋਗੇ ਪੰਜਾਬ ਸਰਕਾਰ ਨੂੰ?
ਪੰਜਾਬ ਸਰਕਾਰ ਬਹੁਤ ਵਧੀਆ ਉਪਰਾਲੇ ਕਰ ਰਹੀ ਹੈ ਜੀ। ਹਰ ਐਕਟੀਵਿਟੀ ਜਿਹੜੀ ਬੱਚਿਆਂ ਲਈ ਪ੍ਰਾਈਵੇਟ ਸਕੂਲਾਂ 'ਚ ਪਹਿਲਾਂ ਸਹੂਲਤਾਂ ਸੀਗੀਆਂ, ਉਹ ਹੁਣ ਹਰ ਸਕੂਲ ਜਿਹੜੀ ਹਰ ਸਰਕਾਰੀ ਸਕੂਲ ਦੇ ਵਿੱਚ ਉਹ ਸਹੂਲਤ ਮੌਜੂਦ ਆ ਅਤੇ ਬੱਚਿਆਂ ਦਾ ਦਿਨੋਂ ਦਿਨ ਜਿਹੜਾ ਦਾਖਲਾ ਸਰਕਾਰੀ ਸਕੂਲਾਂ 'ਚ ਵੱਧ ਰਿਹਾ।